ਜਿੱਥੇ ਕਿ ਡਾਕਟਰ ਪ੍ਰਸ਼ਾਂਤ ਜੀ ਜਿਹੜੇ ਨੇ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰ ਲੈਂਦੇ ਆ। ਸਰ, ਤੀਹ ਸਾਲ ਜਿਹੜੇ ਹੋ ਗਏ, ਤੀਹ ਸਾਲ ਦੇ ਵਿੱਚ ਕਿੱਦਾਂ ਦਾ ਅਨੁਭਵ ਰਿਹਾ ਸਰ?
ਕੂਕਾ ਡਾਇਗਨੋਸਟਿਕ ਸੈਂਟਰ ਜੀ ਤੀਹ ਸਾਲ ਪਹਿਲਾਂ ਸ਼ੁਰੂ ਕੀਤਾ ਗਿਆ ਸੀਗਾ ਇੱਕ ਏਮ ਨਾਲ ਕਿ ਇਸ ਏਰੀਆ ਦੇ ਜਿਹੜੇ ਲੋਕੀ ਹੈਗੇ ਆ, ਸੈਂਟਰਲ ਪੰਜਾਬ ਸਪੈਸ਼ਲੀ, ਇਹਨਾਂ ਨੂੰ ਇੱਕ ਬਹੁਤ ਚੰਗੀ health care facility, diagnostic facility provide ਕਰ ਸਕੀਏ ਐਟ ਅਫੋਰਡੇਬਲ ਪ੍ਰਾਈਸਸ। ਦੇਖੋ, ਚੰਗੀ ਡਾਇਗਨੋਸਟਿਕ ਫੈਸਿਲਿਟੀਜ਼ ਤਾਂ ਅਵੇਲੇਬਲ ਕਰਾਉਣਾ ਕੋਈ ਬਹੁਤ ਵੱਡੀ ਗੱਲ ਨਹੀਂ ਹੈ ਜੇ ਤੁਸੀਂ you know if you are charging a lot, but challenge ਹਮੇਸ਼ਾ ਇੱਕ ਰਹਿੰਦਾ ਕਿ ਇੱਕ ਆਮ ਬੰਦਾ ਇਹਨਾਂ ਇਹਨੂੰ ਕਿੱਦਾਂ ਅਵੇਲ ਕਰੇ। ਇੱਕ ਅਮੀਰ ਆਦਮੀ ਲਈ ਤਾਂ ਹਮੇਸ਼ਾ ਕਦੇ ਦਿੱਲੀ ਚਲੇ ਗਏ, ਕੋਈ ਅਮਰੀਕਾ ਚਲਾ ਗਿਆ, ਹਮੇਸ਼ਾ ਫੈਸਿਲਿਟੀ ਅਵੇਲੇਬਲ ਹੁੰਦੀ ਹੈ, ਪਰ ਆਮ ਬੰਦਾ ਇਹ ਸਭ ਨਹੀਂ ਕਰ ਸਕਦਾ। ਉਹਨੂੰ ਲੋਕਲ ਇੰਡੀਆ ਲੁਧਿਆਣਾ 'ਚ ਰਹਿ ਕੇ ਇਹ ਕਿੱਦਾਂ ਫੈਸਿਲਿਟੀ ਅਵੇਲੇਬਲ ਕਰਾਈ ਜਾਏ, ਇਹ ਏਮ ਸੀਗਾ। ਓਵਰ ਦ ਇਅਰਸ ਇਹ ਏਮ ਸਕਸੈਸਫੁਲ ਹੁੰਦਾ ਗਿਆ, ਵਿਦ ਟਾਈਮ ਗਰੋ ਕਰਦਾ ਗਿਆ, ਸੈਂਟਰ ਲੋਕਾਂ 'ਚ you know famous ਹੋ ਗਿਆ। ਤੇ ਅੱਜ ਤੀਹ ਸਾਲ ਪੂਰੇ ਹੋਣ ਤੇ ਅਸੀਂ ਲਾਸਟ ਟੂ ਇਅਰਸ ਤੋਂ ਇਹਨੂੰ ਰੈਨੋਵੇਸ਼ਨ ਤੇ ਲਾਇਆ, ਰੀਡੂ ਕੀਤਾ, ਸਾਰਾ infrastructure as well as equipment upgrade ਕੀਤਾ, ਤੇ ਅੱਜ ਇਹ ਲੋਕਾਂ ਦਾ famous and most popular centre ਹੈ because ਇਹ ਲੋਕਾਂ ਨੂੰ ਇੱਕ ਚੰਗੀ ਐਕੂਰੇਟ ਡਾਇਗਨੋਸਟਿਕ ਸਰਵਿਸਿਜ਼ ਪ੍ਰੋਵਾਈਡ ਕਰਦਾ ਹੈ at a very very affordable price. ਤੇ ਇੱਕ ਇੱਕ ਨੋਰਮ ਜਿਹੜਾ ਹੁੰਦਾ ਕਿ ਇੱਕ ਚੰਗੀ ਚੀਜ਼ ਬਹੁਤ ਮਹਿੰਗੀ ਹੋਣੀ ਚਾਹੀਦੀ ਹੈ, ਉਹਨੂੰ ਬ੍ਰੇਕ ਕਰਦਾ ਹੈ, ਤੇ ਜਿਹੜਾ ਲੋਕਾਂ ਦਾ ਭਰੋਸਾ ਹੈ, the kind of faith they have, ਉਹ ਸਾਨੂੰ ਮੋਟੀਵੇਟ ਕਰਦਾ ਕਿ ਇਸ ਕੰਮ ਨੂੰ ਹੋਰ ਚੰਗੀ ਤਰ੍ਹਾਂ, ਹੋਰ ਊਰਜਾ ਨਾਲ ਕੀਤਾ ਜਾਵੇ ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਲੋਕੀ ਇਹਦਾ ਫਾਇਦਾ ਉਠਾਉਣ। ਸਾਨੂੰ ਵੀ ਚੰਗਾ ਲੱਗਦਾ ਜਦੋਂ ਪੇਸ਼ੈਂਟ ਸਾਡੇ ਕੋਲ ਇੱਕ ਫੇਥ ਨਾਲ ਆਉਂਦਾ ਕਿ ਨਹੀਂ ਜੀ, ਤੁਸੀਂ ਜੋ ਵੀ ਹੈ ਮੇਰਾ ਟ੍ਰੀਟਮੈਂਟ ਵੀ ਇੱਥੇ ਕਰਕੇ ਦਿਓ। ਫਿਰ ਉਹਨੂੰ ਸਮਝਾਉਣਾ ਵੀ ਪੈਂਦਾ ਕਿ ਟ੍ਰੀਟਮੈਂਟ ਨਹੀਂ, ਅਸੀਂ ਤੁਹਾਨੂੰ ਡਾਇਗਨੋਸਟਿਕਸ ਦੇ ਸਕਦੇ ਹਾਂ, ਪਰ ਟ੍ਰੀਟਮੈਂਟ ਲਈ ਤੁਹਾਨੂੰ ਫਿਰ ਬਾਹਰ ਜਾਣਾ ਪੈਣਾ। ਪਰ ਪੇਸ਼ੈਂਟ ਦੀ ਜਿਹੜੀ ਫੇਥ ਹੈ ਸਾਡੇ ਲਈ ਇੱਕ ਬਹੁਤ ਵੱਡੀ ਚੀਜ਼ ਹੈ ਜਿਹੜੀ ਸਾਨੂੰ ਮੋਟੀਵੇਟ ਕਰਦੀ ਹੈ ਕਿ ਇਹਨੂੰ ਹੋਰ ਕਿੱਦਾਂ ਬੈਟਰ ਕਰ ਸਕਦੇ ਹਾਂ। ਤੇ ਅੱਜ ਇਹੀ ਇਨਫੋਰਮ ਕਰਨਾ ਸੀਗਾ ਕਿ ਤੀਹ ਸਾਲ ਹੋ ਗਏ ਐਂਡ ਅਸੀਂ ਅਸੀਂ ਆਪਣੇ ਏਮ ਦੇ ਪਿੱਛੇ ਹੋਰ ਤੇਜ਼ੀ ਨਾਲ ਲੱਗੇ ਹੋਏ ਹਾਂ। ਇਹ ਨਵਾਂ ਇਨਫਰਾਸਟ੍ਰਕਚਰ ਲੋਕਾਂ ਨੂੰ ਹੋਰ ਹੈਲਪ ਕਰੇਗਾ ਤੇ ਪੇਸ਼ੈਂਟ ਕੇਅਰ ਤੇ ਕੰਫਰਟ ਤੇ ਫੋਕਸ ਹੈ।
ਹਾਂ, ਪੂਰੇ ਭਾਰਤ ਦੇ ਵਿੱਚ ਅਲੱਗ-ਅਲੱਗ ਜਗ੍ਹਾ ਦੇ ਉੱਤੇ ਕਈ ਹੋਰ ਵੀ ਸੈਂਟਰ ਨੇ। ਤੁਹਾਡੇ ਸੈਂਟਰ ਦੀ ਗੱਲ ਕੀਤੀ ਜਾਵੇ, ਸਸਤੇ ਦੀ ਗੱਲ ਕੀਤੀ, ਕਿੱਦਾਂ ਸਸਤਾ ਪੈ ਜਾਂਦਾ ਹੈ, ਕਿੰਨਾ ਕੁ ਬੈਨੀਫਿਟ ਹੋ ਜਾਂਦਾ ਹੈ ਜਿਹੜਾ?
ਦੇਖੋ, depending on investigation to investigation thirty to fifty percent the difference ਪੈ ਜਾਂਦਾ ਹੈ from the general private center point of view. ਹੁਣ ਜੇ ਆਪਾਂ ਟ੍ਰੀਟਮੈਂਟ ਕਹੀਏ ਤਾਂ ਸਿਵਲ ਹਸਪੀਟਲ ਤਾਂ ਫ੍ਰੀ ਟ੍ਰੀਟਮੈਂਟ ਵੀ ਹੁੰਦਾ ਹੈ ਨਾ, ਉਹਨੂੰ ਨਹੀਂ ਅਸੀਂ ਕੰਪੇਅਰ ਕਰ ਸਕਦੇ to a private. We are not a charitable organization, we are self funded ਤੇ ਸਾਨੂੰ, but we are still providing these services because ਸਾਡਾ ਫੋਕਸ ਐਂਡ ਸਾਡਾ ਜਿਹੜਾ ਏਜੰਡਾ ਉਹ ਪੇਸ਼ੈਂਟ ਸੈਂਟਰਿਕ ਹੈ। ਉਹਦੇ ਨਾਲ ਸਾਡਾ ਵਰਕ ਫਲੋ ਜਿਹੜਾ ਹੈਗਾ ਸਾਨੂੰ ਅਲਾਉ ਕਰਦਾ ਕਿ ਅਸੀਂ ਇਹਨਾਂ ਰਿਬੇਟ ਪੇਸ਼ੈਂਟਸ ਨੂੰ ਜਿੰਨਾ ਬੈਨੀਫਿਟ ਹੈ ਪਾਸ ਕਰ ਸਕੀਏ। ਐਟ the same time ਸਾਡੇ ਕੋਲ ਇਹ ਐਡਵਾਂਟੇਜ ਜ਼ਰੂਰ ਹੁੰਦਾ ਕਿ ਅਸੀਂ ਡੇ ਟੂ ਡੇ ਆਪਣੇ ਕੰਮ ਨੂੰ ਬੈਟਰ ਤੇ ਹਾਈ ਗ੍ਰੇਡ ਇਕਵਿਪਮੈਂਟ ਨੂੰ ਪ੍ਰੋਕਿਉਰ ਵੀ ਕਰ ਸਕੀਏ।
ਸਰ ਸਰ ਉਹ ਵੀ ਗੱਲ ਆ ਜਾਂਦੀ ਹੈ ਜਦੋਂ ਸਸਤੇ ਦੀ ਗੱਲ ਆਉਂਦੀ ਆ, ਥੋੜਾ ਬਹੁਤ ਆਪਾਂ ਕਹਿੰਦੇ ਬੈਨੀਫਿਟ ਦੀ ਵੀ ਗੱਲ ਆਉਂਦੀ ਹੈ, ਉਦੋਂ ਰੇਟਾਂ ਦੀ ਜਿਹੜੀ ਆ ਉਸ ਸਮੇਂ ਇੱਕ ਚੀਜ਼ ਦੇਖਿਆ ਜਾਂਦਾ ਕਿ ਜਿਹੜੀ ਮਸ਼ੀਨਰੀ ਆ, ਜਿਹੜਾ ਤੁਸੀਂ ਮਸ਼ੀਨਰੀ ਇਸਤੇਮਾਲ ਕਰਦੇ ਹੋ ਕਿਤੇ, ਉਹ ਜਿਹੜੀ ਆ ਉਹ ਕਿਸ ਲੈਵਲ ਦੀ ਆ, ਕਿ ਵਰਲਡ ਕਲਾਸ ਲੈਵਲ ਦੀ ਜਿਹੜੀ ਮਸ਼ੀਨਰੀ ਇਸਤੇਮਾਲ?
ਵਰਲਡ ਕਲਾਸ the best ਨਹੀਂ, ਵਰਲਡ ਕਲਾਸ ਦੀ ਗੱਲ ਨਹੀਂ ਅਸੀਂ ਕਰਦੇ। We talk about the best in the world.
ਜੀ।
World class ਦਾ ਥਰਡ ਨੰਬਰ, ਫੋਰਥ ਨੰਬਰ ਵੀ ਹੁੰਦਾ। No, we are taking the best equipment which are available, ਹੈ ਨਾ? ਸਾਡੇ ਕੋਲ ਜਿਹੜਾ ਐਮ ਆਰ I ਹੈ, ਸੀਮਨਸ ਦਾ ਜਰਮਨੀ ਤੋਂ, ਠੀਕ ਹੈ। ਸਾਡਾ ਸੀ ਟੀ ਵੀ ਸੀਮਨਸ ਦਾ ਜਰਮਨੀ, ਐਂਡ ਸਾਡੇ ਜਿਹੜੇ ਅਲਟਰਾਸਾਊਂਡਸ ਨੇ, ਇੱਕ ਸਾਡਾ ਯੂ ਐਸ ਤੋਂ ਹੈ ਜੀ ਈ ਦਾ, ਇੱਕ ਸੈਮਸੰਗ ਦਾ ਹੈ ਸਾਊਥ ਕੋਰੀਆ ਤੋਂ। Then R ਦੇ ਐਕਸਰੇ ਵੀ ਜਿਹੜਾ ਹੈਗਾ ਸਾਡਾ ਨਾਰਮਲ ਐਕਸਰੇ ਨਹੀਂ ਹੈ, it's not a C R A, digital X-ray ਹੈ, ਜਿਹਦੇ 'ਚ ਰੇਡੀਏਸ਼ਨ ਵੀ ਘੱਟ ਹੁੰਦੀ ਹੈ, ਇਮੇਜਿੰਗ ਕੁਆਲਿਟੀ ਵੀ ਬੈਟਰ ਹੁੰਦੀ ਹੈ। ਵੀ ਯੂਜ਼ ਮੈਮੋਗ੍ਰਾਫੀ ਆਲਸੋ, ਉਹ ਵੀ ਸਾਡੀ ਜੀ ਈ ਦੀ ਹੈ। ਸੋ ਦ ਇਨਫਰਾਸਟ੍ਰਕਚਰ ਵਾਈਜ਼ ਤਾਂ we have tried to procure the best, ਤਾਂ ਕਿ ਕੱਲ੍ਹ ਪੇਸ਼ੈਂਟ ਆ ਨਾ ਲੱਗੇ ਕਿ ਯਾਰ, ਜੇ ਮੈਂ ਪੈਸੇ ਘੱਟ ਦਿੱਤੇ ਆ ਤਾਂ ਮੈਨੂੰ ਕੋਈ ਫੈਸਿਲਿਟੀ ਤਾਂ ਨਹੀਂ ਘੱਟ ਮਿਲ ਰਹੀ। ਇਹ ਨੋਰਮ ਬ੍ਰੇਕ ਕਰਨਾ ਬਹੁਤ ਜ਼ਰੂਰੀ ਹੈ। ਕੋਈ ਹੋਰ ਸੈਂ ਕੋਈ ਹੋਰ ਜਗ੍ਹਾ ਭਾਵੇਂ ਕੋਈ ਕੁਝ ਵੀ ਲੈ ਲਵੇ, ਪਰ ਸਾਡੇ ਲਈ ਬਹੁਤ ਜ਼ਰੂਰੀ ਹੈ ਕਿ ਕੱਲ੍ਹ ਪੇਸ਼ੈਂਟ ਇਹ ਨਾ ਫੀਲ ਕਰੇ ਕਿ ਮੇਰਾ ਟਰੀਟਮੈਂਟ ਠੀਕ ਨਹੀਂ ਹੋਇਆ, ਮੇਰੇ ਡਾਇਗਨੋਸਟਿਕਸ ਠੀਕ ਨਹੀਂ ਹੋਏ। So we are trying to keep our pace with the best that is available.
ਆਉਣ ਵਾਲੇ ਸਾਲਾਂ ਦੇ ਵਿੱਚ ਹੋਰ ਕਿਹੜੇ ਕਿਹੜੇ ਜਿਹੜੇ ਆ, ਅਗਰ ਗੱਲ ਕੀਤੀ ਜਾਵੇ, ਕਿੱਦਾਂ ਦੀ ਹੋਰ ਟੈਕਨੋਲੋਜੀ ਜਿਹੜੀ ਆ ਤੁਸੀਂ ਲੈ ਕੇ ਆਉਣ ਵਾਲੇ ਹੋ? ਕਿਉਂਕਿ ਤੀਹ ਸਾਲ ਦਾ ਇੱਕ ਅਨੁਭਵ ਜਿਹੜਾ ਹੋ ਚੁੱਕਾ ਹੈ, ਤੁਹਾਨੂੰ ਲੱਗ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਆ ਹੋਰ ਵੀ A I ਦੇ ਨਾਲ ਰਿਲੇਟਡ ਕਾਫੀ ਮਸ਼ੀਨਰੀਜ਼ ਆ ਚੁੱਕੀ ਆ?
ਬਿਲਕੁਲ ਠੀਕ ਹੈ ਜੀ, A I ਦਾ ਕੰਮ ਅੱਗੇ ਅੱਗੇ ਵੱਧਦਾ ਜਾਣਾ, ਪਰ ਇੱਕ ਚੀਜ਼ ਬੜੀ ਜ਼ਰੂਰੀ ਹੈ ਕਿ ਸਾਡੇ ਜਿਹੜੀ ਸਰਵਿਸ ਹੈ, ਹੈਲਥ ਸਰਵਿਸ, ਮੈਨ ਨੂੰ ਰਿਪਲੇਸ ਨਹੀਂ ਕੀਤਾ ਜਾ ਸਕਦਾ। Doctor you will never replace. ਤੁਸੀਂ ਕਦੇ ਰੋਬੋਟ ਤੋਂ ਜਾ ਕੇ ਟਰੀਟਮੈਂਟ ਨਹੀਂ ਲਿਖਾਓਗੇ। But yes, A I the role diagnostics supportive ਹੋਏਗਾ। ਹੌਲੀ ਹੌਲੀ ਸਪੋਰਟ ਵਧੂਗੀ, ਸਾਨੂੰ ਇਹ ਜ਼ਰੂਰ ਫੈਸਿਲਿਟੀ ਹੋਊਗੀ ਕਿ ਅਸੀਂ ਕੰਮ ਹੋਰ ਫਾਸਟ ਕਰ ਸਕਦੇ ਹਾਂ, ਸਾਡੀ ਐਕੂਰੇਸੀ ਵੱਧ ਜੂਗੀ। ਬਟ ਯੈਸ, ਇਹ ਰਿਪਲੇਸ ਨਹੀਂ ਕਰੂਗੀ A I. A I help ਕਰੂਗੀ, A I will be supportive and ਇਹਦੇ ਨਾਲ ਵਰਕ ਫਲੋ ਸਟ੍ਰੀਮਲਾਈਨ ਹੋ ਜਾਏਗਾ, ਬੈਟਰ ਹੋ ਜਾਏਗਾ, ਫਾਸਟ ਹੋ ਜਾਏਗਾ। We are taking help already. A I ਅੱਜ ਉਹਨੂੰ ਨਾਂ ਦੇ ਦਿੱਤਾ ਗਿਆ। ਬੇਸਿਕਲੀ ਤਾਂ you call it technology. Technology ਨੇ ਸਾਡੀ ਬ੍ਰਾਂਚ ਤਾਂ ਅੱਜ ਤੋਂ ਵੀਹ ਸਾਲ, ਤੀਹ ਸਾਲ ਪਹਿਲਾਂ ਤੋਂ ਹੀ ਕੰਮ ਕਰਨਾ ਸ਼ੁਰੂ ਕਰਤਾ ਸੀ। ਕਿਤੇ ਤੀਹ ਸਾਲ ਪਹਿਲਾਂ ਸਿਰਫ ਐਕਸ-ਰੇ ਹੁੰਦਾ ਸੀ, ਅਲਟਰਾਸਾਊਂਡ ਕਿਤੇ ਕਿਤੇ ਹੁੰਦਾ ਸੀ। ਫਿਰ ਅਲਟਰਾਸਾਊਂਡ ਹੁਣ ਕਿੰਨਾ ਈਜ਼ੀਲੀ ਅਵੇਲੇਬਲ ਹੋ ਗਏ। ਸੀਟੀ ਮਸ਼ੀਨਸ ਪਹਿਲਾਂ ਇੱਕ ਦੋ ਹੁੰਦੀਆਂ ਸੀ, ਹੁਣ ਕਿਤੇ ਤੁਹਾਨੂੰ ਦਿਸ ਜਾਂਦੀਆਂ ਕਿੰਨੀਆਂ ਸੀਟੀ ਲੱਗ ਗਏ। Then M R I, ਕਿ ਮਤਲਬ ਟੈਕਨੋਲੋਜੀ ਹੈਜ਼ ਆਲਵੇਜ਼ ਗਰੋਨ। ਹੁਣ A I the role ਵੀ ਇਹਦੇ ਵਿੱਚ ਵੱਧਦਾ ਜਾ ਰਿਹਾ। So in our branch technology has a very big role ਤੇ ਉਸ ਕਨਸਟੈਂਟਲੀ ਉਹਨੇ ਰੋਲ ਪਲੇ ਕੀਤਾ ਹੈ and it will continue to do that and we will keep our pace with it.
ਅੱਛਾ, ਟੈਕਨੋਲੋਜੀ ਵਧਣ ਨਾਲ ਰੇਟ ਜਿਹੜੇ ਨੇ ਘਟਣਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਲੱਗ ਰਿਹਾ ਕਿ ਰੇਟ ਹੋਰ ਵੀ ਵੱਧ ਸਕਦੇ ਨੇ? ਕਿਉਂਕਿ ਆਮ ਤੌਰ ਤੇ ਜਦੋਂ ਆਪਾਂ ਸਿਟੀ ਸਕੈਨ ਦੀ ਗੱਲ ਕੀਤੀ ਜਾਂਦੀ ਆ ਜਾਂ ਅਲੱਗ ਤਰ੍ਹਾਂ ਦਾ ਕਿਸੇ ਵੀ ਮੈਡੀਕਲ ਫੈਕਟਰ ਦੇ ਵਿੱਚ ਜਾਂਦੇ ਆ, ਤੇ ਉਸ ਸਮੇਂ ਇਹ ਦੇਖਦੇ ਆ ਕਿ ਕਾਫੀ ਚੀਜ਼ਾਂ ਜਿਹੜੀਆਂ ਮਹਿੰਗੀਆਂ ਹੁੰਦੀਆਂ ਨੇ, ਲੋਕ ਪਰੇਸ਼ਾਨ ਹੁੰਦੇ ਨੇ।
ਦੇਖੋ, ਟੈਕਨੋਲੋਜੀ ਜਿਹੜੀ ਹੈ ਵਿਦ ਟਾਈਮ ਸਸਤੀ ਹੁੰਦੀ ਹੈ, ਸੇਮ ਟੈਕਨੋਲੋਜੀ, ਬਟ ਜੇ ਤੁਸੀਂ at the same time latest ਤੇ ਹਾਈ ਐਂਡ ਲੈਣੀ ਹੈ, ਉਹ ਮਹਿੰਗੀ ਪੜਦੀ ਹੈ। ਬਟ ਇਹ ਜ਼ਰੂਰੀ ਨਹੀਂ ਹੈ ਕਿ ਜੇ ਤੁਸੀਂ ਲੇਟੈਸਟ ਟੈਕਨੋਲੋਜੀ ਲੈ ਲਈ, ਉਹਦਾ ਸਾਰਾ ਬਰਡਨ ਪੇਸ਼ੈਂਟ ਤੇ ਚਲਿਆ ਜਾਵੇ। ਤੁਸੀਂ ਆਪਣੇ ਵਰਕ ਫਲੋ ਨੂੰ ਸਟ੍ਰੀਮਲਾਈਨ ਕਰੋ, ਆਪਣੀ ਮੈਨ ਪਾਵਰ ਸਟ੍ਰੀਮਲਾਈਨ ਕਰੋ, serve the more number of people ਨੂੰ ਸਰਵ ਕਰੋ, ਤੇ ਤੁਸੀਂ same services at affordable prices available ਕਰਾ ਸਕਦੇ ਹੋ। Best services can be provided at affordable rates, that is the agenda. ਇਹ ਹੋ ਸਕਦਾ ਹੈ ਯੈਸ, ਵਿਦ ਟਾਈਮ ਥੋੜਾ ਥੋੜਾ ਰੇਟ ਤਾਂ ਹਰ ਚੀਜ਼ ਦਾ ਵੱਧਦਾ ਹੈ, ਪਰ ਇੰਨਾ ਨਹੀਂ ਵਧੂਗਾ ਕਿ ਪੇਸ਼ੈਂਟ ਤੇ ਬਰਡਨ ਆਵੇ।
ਮੈਡੀਕਲ ਲਾਈਨ ਕਾਫੀ ਮਹਿੰਗੀ ਹੈ, ਕੀ ਅਪੀਲ ਕਰਨਾ ਚਾਹੋਗੇ ਜਿਹੜੇ ਬਾਕੀ ਵੀ ਡਾਕਟਰ ਹੈ ਜਾਂ ਬਾਕੀ ਜਗ੍ਹਾ ਦੇ ਉੱਤੇ ਜਿਹਨੇ ਹਸਪੀਟਲ ਹੈ, ਕਿਉਂਕਿ ਲਗਾਤਾਰ ਮਹਿੰਗੀ ਹੁੰਦੀ ਜਾ ਰਹੀ ਹੈ, ਆਮ ਬੰਦੇ ਦੇ ਜਿਹੜਾ ਹੱਥੋਂ ਨਿਕਲਦਾ ਜਾ ਰਿਹਾ ਹੈ?
ਇਹਦੇ 'ਚ ਨਾ ਦੋਵੇਂ ਪੱਖਾਂ ਦਾ ਰੋਲ ਹੈਗਾ, ਹੈਲਥ ਫੈਸਿਲਿਟੀਜ਼ ਦਾ ਵੀ ਤੇ ਪੇਸ਼ੈਂਟਸ ਦਾ ਵੀ। ਜਿਹੜੇ ਪੇਸ਼ੈਂਟ ਅਫੋਰਡ ਕਰ ਸਕਦੇ ਆ, ਅੱਜ ਮੇਰੀ ਅਪੀਲ ਇਹ ਹੋਏਗੀ, ਚਾਹੇ ਤੁਸੀਂ ਆਯੁਸ਼ਮਾਨ ਭਾਰਤ 'ਚ ਕਵਰ ਹੁੰਦੇ ਹੋ, ਚਾਹੇ ਕਿਸੇ ਹੋਰ ਇੰਸ਼ੋਰੈਂਸ 'ਚ, ਹਰ ਬੰਦੇ ਨੂੰ over the course of time ਕਿਸੇ ਨਾ ਕਿਸੇ ਇੰਸ਼ੋਰੈਂਸ ਪਾਲਿਸੀ ਨੂੰ ਫੋਲੋ ਕਰਨਾ ਚਾਹੀਦਾ। ਇਹ ਉਹਨਾਂ ਨੂੰ ਹੈਲਪ ਕਰੇਗੀ। ਕੱਲ੍ਹ ਇੱਦਾਂ ਨਾ ਹੋਵੇ ਕਿ ਇੱਕਦਮ ਹੀ ਕੋਈ ਵੱਡੀ ਬਿਮਾਰੀ ਆ ਜਾਵੇ ਤੇ ਸਾਡੇ ਕੋਲੇ ਟਰੀਟਮੈਂਟ ਕਰਾਉਣ ਦਾ ਹੀ ਫੈਸਿਲਿਟੀ ਨਾ ਹੋ। ਦੂਜਾ, ਜਿਹੜੀ ਹੈਲਥ ਕੇਅਰ ਫੈਸਿਲਿਟੀਜ਼ ਆ, ਉਹਨਾਂ ਦੀ ਬਹੁਤ ਵੱਡੀ ਰਿਸਪੌਂਸਿਬਿਲਿਟੀ ਹੈ, ਉਹਨਾਂ ਦਾ ਰੋਲ ਹੈ ਕਿ ਜਿੰਨਾ ਕੁ ਰਿਕੁਆਇਰਡ ਹੈ ਉਹਨਾਂ ਪੇਸ਼ੈਂਟ ਦਾ ਟਰੀਟਮੈਂਟ ਕੀਤਾ ਜਾਵੇ, ਜਿੰਨਾ ਹੋ ਸਕੇ ਪੇਸ਼ੈਂਟ ਸੈਂਟਰਿਕ ਸਾਨੂੰ ਹੋਣਾ ਚਾਹੀਦਾ। We have to focus on the benefit of the patient. Over the course of time ਜਿਹੜੀ ਵੀ ਪੇਸ਼ੈਂਟ ਸੈਂਟਰਿਕ ਅਪਰੋਚ ਹੈ, ਉਹੀ ਲਾਸਟ ਕਰਦੀ ਹੈ। If if I would want to tell everybody, I would just say ਕਿ ਜਿਹੜੀ ਵੀ ਚੀਜ਼ ਸਾਡੇ ਪੇਸ਼ੈਂਟਸ ਦਾ ਬੈਨੀਫਿਟ ਕਰੇ, ਸਾਨੂੰ ਉਹਨੂੰ ਪਰਸੂ ਕਰਨਾ ਚਾਹੀਦਾ। ਜਿਹੜੀ ਪ੍ਰੈਕਟਿਸਿਸ ਓਵਰ ਦਾ ਕੋਰਸ ਸਾਡੇ ਪੇਸ਼ੈਂਟਸ ਨੂੰ ਡੈਮੇਜ ਕਰਦੀਆਂ ਨੇ ਜਾਂ there are there are you know there are a lot of things ਜਿਹੜੇ ਅਸੀਂ ਪੇਸ਼ੈਂਟ ਨੂੰ ਚੀਪਰ ਪ੍ਰੋਵਾਈਡ ਕਰਾ ਸਕਦੇ ਹਾਂ, ਸਾਨੂੰ ਜ਼ਰੂਰ ਕੋਸ਼ਿਸ਼ ਕਰਨੀ ਚਾਹੀਦੀ ਜਿੰਨਾ ਹੋ ਸਕੇ।
ਪਿਛਲੇ ਤੀਹ ਸਾਲਾਂ ਦੇ ਵਿੱਚ ਕੁਝ ਅਜਿਹੇ ਵੀ ਪੇਸ਼ੈਂਟ ਆਏ ਹੋਣਗੇ ਜਿਨ੍ਹਾਂ ਕੋਲ ਇੰਨੇ ਪੈਸੇ ਵੀ ਨਹੀਂ ਹੁੰਦੇ ਹੋਗੇ, ਆਮ ਜਿਹੇ ਆ ਹਮਾਤੜ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹਨਾਂ ਲਈ ਕਦੇ ਅਜਿਹਾ ਵੀ ਤੁਹਾਡੇ ਕੋਲ ਕੇਸ ਆਇਆ ਕਿ ਜਿਹਦੀ ਤੁਸੀਂ ਜਿਹੜੀ ਆ ਫੁੱਲ ਮਦਦ ਕੀਤੀ?
ਇਹ ਤਾਂ ਡੇ ਟੂ ਡੇ ਬੇਸਿਸ ਤੇ ਕਰਨੀ ਪੈਂਦੀ ਹੈ। ਹਿਊਮਨ ਟੱਚ ਤਾਂ ਅਸੀਂ ਕਿਸੇ ਵੀ ਕੰਮ 'ਚ ਨਹੀਂ ਛੱਡ ਸਕਦੇ, ਹੈ ਨਾ? ਚਾਹੇ ਤੁਸੀਂ ਮੈਡੀਕਲ ਬ੍ਰਾਂਚ ਹੈ, ਚਾਹੇ ਤੁਸੀਂ ਇੰਡਸਟਰੀਅਲਿਸਟ ਹੋ, ਚਾਹੇ ਕੁਝ ਵੀ ਹੈ। This is this is charity. ਇਹ ਸਾਨੂੰ ਇਹ ਜ਼ਰੂਰੀ ਨਹੀਂ ਹੈ ਕਿ ਮੈਂ ਡਾਕਟਰ ਹੋ ਕੇ ਚੈਰਿਟੀ ਕਰ ਸਕਦਾ। ਤੁਸੀਂ ਕਿਸੇ ਵੀ ਫੀਲਡ ਆਫ ਲਾਈਫ 'ਚ ਬਿਲੋਂਗ ਕਰਦੇ ਹੋ, you can always help the poor and we do that. ਇਹ ਤਾਂ ਸਾਰਿਆਂ ਨੂੰ ਅਪੀਲ ਹੈ ਕਿ ਜਿੱਥੇ ਸਾਨੂੰ ਇਦਾਂ ਦਾ ਬੰਦਾ ਮਿਲਦਾ ਜਿਹਦੀ ਜਿਹਦੇ ਕੋਲ ਪੋਸਿਬਿਲਿਟੀ ਨਹੀਂ ਹੈ ਕਿ ਉਹ ਆਪਣਾ ਬੇਸਿਕ ਟਰੀਟਮੈਂਟ ਵੀ ਕਰਾ ਸਕੇ, we all should come forward. ਜੇ ਸਾਨੂੰ ਪਰਮਾਤਮਾ ਨੇ ਦਿੱਤਾ ਤਾਂ ਥੋੜਾ ਬਹੁਤ ਸ਼ੇਅਰ ਕਰਨ 'ਚ ਕੋਈ ਹਰਜ ਨਹੀਂ।
ਡਾਕਟਰ ਸਾਹਿਬ ਡਾਕਟਰ ਸਾਹਿਬ ਤੀਹ ਸਾਲ ਹੋ ਗਏ ਨੇ, ਕਿੱਦਾਂ ਦਾ ਮਹਿਸੂਸ ਹੋ ਰਿਹਾ?
ਸਰ, ਇਹ ਦੇਖੋ ਕਿ ਤੀਹ ਸਾਲ ਜਿਸ ਮਨਸ਼ਾ ਦੇ ਨਾਲ, ਜਿਸ ਭਾਵਨਾ ਦੇ ਨਾਲ ਅਸੀਂ ਕੂਕਾ ਡਾਇਗਨੋਸਟਿਕ ਸੈਂਟਰ ਬਣਾਇਆ ਸੀ, ਇਹ ਅੱਜ ਸਾਡੀ ਉਮੀਦ ਤੋਂ ਵੀ ਅੱਗੇ ਬਹੁਤ ਅੱਛਾ ਚੱਲ ਰਿਹਾ ਹੈ। ਕਿਉਂ ਅੱਛਾ ਚੱਲ ਰਿਹਾ? ਕਿ ਮੀਡੀਆ ਦੀ ਸਾਨੂੰ ਫੁੱਲ ਸਪੋਰਟ ਮਿਲੀ। ਮੀਡੀਆ ਦੀ ਸਪੋਰਟ ਦੇ ਨਾਲ ਹੀ ਅਸੀਂ ਅੱਗੇ ਵਧ ਸਕੇ। ਔਰ ਅੱਜ ਪ੍ਰਸ਼ਾਂਤ ਅਰੋੜਾ ਔਰ ਡਾਕਟਰ ਲੇਖਾ ਅਰੋੜਾ ਇੰਨੀ ਅੱਛੇ ਲੈਵਲ ਤੇ ਇਸ ਹਸਪੀਟਲ ਨੂੰ ਲੈ ਕੇ ਜਾ ਚੁੱਕੇ ਹੈ, ਇਸ ਸੈਂਟਰ ਨੂੰ ਲੈ ਕੇ ਜਾ ਚੁੱਕੇ ਹੈ ਕਿ ਨਾਰਦਰਨ ਇੰਡੀਆ ਦੇ ਵਿੱਚ ਇਹਦਾ ਨਾਂ ਹੈ। ਪੁੱਛੋ ਕਿ ਕਿੱਥੋਂ ਕਰਵਾਉਣਾ ਟੈਸਟ, ਵੀ ਕੂਕਾ ਜਾਣਾ ਔਰ ਸਾਡੇ ਕੋਲ।
ਸੋ ਕਹਿੰਦੇ ਨੇ ਟੈਸਟ ਕਿੱਥੋਂ ਕਰਵਾਉਣਾ ਤੇ ਕਹਿੰਦੇ ਕੂਕੇ ਜਾਣਾ ਹੈ। ਗੱਲਬਾਤ ਕਰ ਲੈਂਦੇ ਮੈਮ, ਕਿੱਦਾਂ ਦਾ ਮਹਿਸੂਸ ਹੁੰਦਾ ਹੈ?
ਬਹੁਤ ਹੀ ਅੱਛਾ ਲੱਗਦਾ and we are really proud of our son Prashant Arora, ਵੀ ਜੋ ਚੀਜ਼ ਅਸੀਂ ਜੋ ਬੀਜ ਅਸੀਂ ਬੋਇਆ ਸੀ ਜਿਸ ਉਮੀਦ ਨਾਲ, ਉਸੇ ਉਮੀਦ ਨੂੰ ਬਹੁਤ ਉੱਪਰ ਤੱਕ ਲੈ ਕੇ ਗਏ ਨੇ ਔਰ ਪੂਰਾ ਪੇਸ਼ੈਂਟਸ ਦੀ, ਸਫਰਿੰਗ ਹਿਊਮੈਨਿਟੀ ਦੀ ਸੇਵਾ ਚੱਲ ਰਹੀ ਹੈ, ਸੇਵਾ ਕਰ ਰਹੇ ਨੇ ਔਰ ਸਾਨੂੰ ਬਹੁਤ ਅੱਛਾ ਲੱਗ ਰਿਹਾ।
ਸੋ ਕਹਿ ਰਹੇ ਨੇ ਸੇਵਾ ਕਰ ਰਹੇ ਨੇ ਔਰ ਸੇਵਾ ਕਰਦੇ ਸਾਨੂੰ ਬਹੁਤ ਹੀ ਬਿਹਤਰੀਨ ਲੱਗ ਰਿਹਾ। ਸੋ ਤੁਸੀਂ ਜਿਹੜਾ ਆ ਕੂਕਾ ਡਾਇਗਨੋਸ ਸੈਂਟਰ ਦੇ ਜਿਹੜੇ ਆ ਲਗਭਗ ਤੀਹ ਸਾਲ ਹੋ ਗਏ ਨੇ ਤੇ ਇਸ ਸਮੇਂ ਤੁਸੀਂ ਤਸਵੀਰ ਵੀ ਵੇਖ ਸਕਦੇ ਹੋ ਕਿ ਸਾਰੀ ਜਿਹੜੀ ਆ ਮੀਡੀਆ ਬੁਲਾਈ ਗਈ ਹੈ ਔਰ ਸਪੈਸ਼ਲ ਕਿਹਾ ਗਿਆ ਕਿ ਜਿਹੜੇ ਰੇਟ ਅਸੀਂ ਦੇ ਰਹੇ ਨੇ, ਉਹ ਰੇਟ ਜਿਹੜੇ ਨੇ ਸਾਰਿਆਂ ਤੋਂ ਵੱਖਰੇ ਨੇ। ਤੁਸੀਂ ਜੁੜੇ ਹੋ ਦੀ ਹੈਲੋ ਟਾਈਮਸ ਨਾਲ, ਅਗਲੀ ਵਾਰ ਫਿਰ ਮਿਲਦੇ ਹਾਂ ਵੱਖਰੀ ਖਬਰ। ਧੰਨਵਾਦ। ਕੂਕਾ ਡਾਇਗਨੋਸਟਿਕ ਸੈਂਟਰ ਨੂੰ ਲਗਭਗ ਲੁਧਿਆਣੇ ਦੇ ਵਿੱਚ ਤੀਹ ਸਾਲ ਪੂਰੇ ਹੋ ਚੁੱਕੇ ਨੇ। ਇਸ ਮੌਕੇ ਦੇ ਉੱਤੇ ਸਾਡੇ ਨਾਲ ਡਾਕਟਰ ਪ੍ਰਸ਼ਾਂਤ ਜੀ ਜਿਹੜੇ ਨੇ ਮੌਜੂਦ ਏ, ਉਹਨਾਂ ਨਾਲ ਗੱਲਬਾਤ ਕਰ ਲੈਣੀ ਆ ਔਰ ਜਾਣ ਲੈਣੀ ਆ ਕਿ ਇਹ ਪਿਛਲੇ ਤੀਹ ਸਾਲਾਂ ਦਾ ਸਫ਼ਰ ਉਹਨਾਂ ਦਾ ਕਿਸ ਤਰ੍ਹਾਂ ਦਾ ਰਿਹਾ। ਜਿੱਥੇ ਕਿ ਡਾਕਟਰ ਪ੍ਰਸ਼ਾਂਤ ਜੀ ਜਿਹੜੇ ਨੇ ਸਾਡੇ ਨਾਲ ਮੌਜੂਦ ਏ, ਗੱਲਬਾਤ ਕਰ ਲੈਣੇ ਆ। ਸਰ, ਤੀਹ ਸਾਲ ਜਿਹੜੇ ਹੋ ਗਏ, ਤੀਹ ਸਾਲ ਦੇ ਵਿੱਚ ਕਿੱਦਾਂ ਦਾ ਅਨੁਭਵ ਰਿਹਾ ਸਰ?
ਕੂਕਾ ਡਾਇਗਨੋਸਟਿਕ ਸੈਂਟਰ ਜੀ ਤੀਹ ਸਾਲ ਪਹਿਲਾਂ ਸ਼ੁਰੂ ਕੀਤਾ ਗਿਆ ਸੀਗਾ ਇੱਕ ਏਮ ਨਾਲ ਕਿ ਇਸ ਏਰੀਆ ਦੇ ਜਿਹੜੇ ਲੋਕੀ ਹੈਗੇ ਆ, ਸੈਂਟਰਲ ਪੰਜਾਬ ਸਪੈਸ਼ਲੀ, ਇਹਨਾਂ ਨੂੰ ਇੱਕ ਬਹੁਤ ਚੰਗੀ health care facility, diagnostic facility provide ਕਰ ਸਕੀਏ ਐਟ ਅਫੋਰਡੇਬਲ ਪ੍ਰਾਈਸਸ। ਦੇਖੋ, ਚੰਗੀ ਡਾਇਗਨੋਸਟਿਕ ਫੈਸਿਲਿਟੀਜ਼ ਤਾਂ ਅਵੇਲੇਬਲ ਕਰਾਉਣਾ ਕੋਈ ਬਹੁਤ ਵੱਡੀ ਗੱਲ ਨਹੀਂ ਹੈ ਜੇ ਤੁਸੀਂ you know if you are charging a lot, but challenge ਹਮੇਸ਼ਾ ਇੱਕ ਰਹਿੰਦਾ ਕਿ ਇੱਕ ਆਮ ਬੰਦਾ ਇਹਨਾਂ ਇਹਨੂੰ ਕਿੱਦਾਂ ਅਵੇਲ ਕਰੇ। ਇੱਕ ਅਮੀਰ ਆਦਮੀ ਲਈ ਤਾਂ ਹਮੇਸ਼ਾ ਕਦੇ ਦਿੱਲੀ ਚਲੇ ਗਏ, ਕੋਈ ਅਮਰੀਕਾ ਚਲਾ ਗਿਆ, ਹਮੇਸ਼ਾ ਫੈਸਿਲਿਟੀ ਅਵੇਲੇਬਲ ਹੁੰਦੀ ਹੈ, ਪਰ ਆਮ ਬੰਦਾ ਇਹ ਸਭ ਨਹੀਂ ਕਰ ਸਕਦਾ। ਉਹਨੂੰ ਲੋਕਲ ਇੰਡੀਆ ਲੁਧਿਆਣਾ 'ਚ ਰਹਿ ਕੇ ਇਹ ਕਿੱਦਾਂ ਫੈਸਿਲਿਟੀ ਅਵੇਲੇਬਲ ਕਰਾਈ ਜਾਏ, ਇਹ ਏਮ ਸੀਗਾ। ਓਵਰ ਦ ਇਅਰਸ ਇਹ ਏਮ ਸਕਸੈਸਫੁਲ ਹੁੰਦਾ ਗਿਆ, ਵਿਦ ਟਾਈਮ ਗਰੋ ਕਰਦਾ ਗਿਆ, ਸੈਂਟਰ ਲੋਕਾਂ 'ਚ you know famous ਹੋ ਗਿਆ ਤੇ ਅੱਜ ਤੀਹ ਸਾਲ ਪੂਰੇ ਹੋਣ ਤੇ ਅਸੀਂ ਲਾਸਟ ਟੂ ਇਅਰਸ ਤੋਂ ਇਹਨੂੰ ਰੈਨੋਵੇਸ਼ਨ ਤੇ ਲਾਇਆ, ਰੀਡੂ ਕੀਤਾ, ਸਾਰਾ infrastructure as well as equipment upgrade ਕੀਤਾ ਤੇ ਅੱਜ ਇਹ ਲੋਕਾਂ ਦਾ famous and most popular centre ਹੈ, because ਇਹ ਲੋਕਾਂ ਨੂੰ ਇੱਕ ਚੰਗੀ ਐਕੂਰੇਟ ਡਾਇਗਨੋਸਟਿਕ ਸਰਵਿਸਿਜ਼ ਪ੍ਰੋਵਾਈਡ ਕਰਦਾ ਹੈ at a very very affordable price. ਤੇ ਇੱਕ ਇੱਕ ਨੋਰਮ ਜਿਹੜਾ ਹੁੰਦਾ ਕਿ ਇੱਕ ਚੰਗੀ ਚੀਜ਼ ਬਹੁਤ ਮਹਿੰਗੀ ਹੋਣੀ ਚਾਹੀਦੀ ਹੈ, ਉਹਨੂੰ ਬ੍ਰੇਕ ਕਰਦਾ ਹੈ ਨਾ। ਤੇ ਜਿਹੜਾ ਲੋਕਾਂ ਦਾ ਭਰੋਸਾ ਹੈ, the kind of faith they have, ਉਹ ਸਾਨੂੰ ਮੋਟੀਵੇਟ ਕਰਦਾ ਕਿ ਇਸ ਕੰਮ ਨੂੰ ਹੋਰ ਚੰਗੀ ਤਰ੍ਹਾਂ, ਹੋਰ ਊਰਜਾ ਨਾਲ ਕੀਤਾ ਜਾਵੇ ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਲੋਕੀ ਇਹਦਾ ਫਾਇਦਾ ਉਠਾਉਣ। ਸਾਨੂੰ ਵੀ ਚੰਗਾ ਲੱਗਦਾ ਜਦੋਂ ਪੇਸ਼ੈਂਟ ਸਾਡੇ ਕੋਲ ਇੱਕ ਫੇਥ ਨਾਲ ਆਉਂਦਾ ਕਿ ਨਹੀਂ ਜੀ, ਤੁਸੀਂ ਜੋ ਵੀ ਹੈ ਮੇਰਾ ਟਰੀਟਮੈਂਟ ਵੀ ਇੱਥੇ ਕਰਕੇ ਦਿਓ। ਫਿਰ ਉਹਨੂੰ ਸਮਝਾਉਣਾ ਵੀ ਪੈਂਦਾ ਕਿ ਟਰੀਟਮੈਂਟ ਨਹੀਂ, ਅਸੀਂ ਤੁਹਾਨੂੰ ਡਾਇਗਨੋਸਟਿਕਸ ਦੇ ਸਕਦੇ ਹਾਂ, ਪਰ ਟਰੀਟਮੈਂਟ ਲਈ ਤੁਹਾਨੂੰ ਫਿਰ ਬਾਹਰ ਜਾਣਾ ਪੈਣਾ। ਪਰ ਪੇਸ਼ੈਂਟ ਦੀ ਜਿਹੜੀ ਫੇਥ ਹੈ ਸਾਡੇ ਲਈ ਇੱਕ ਬਹੁਤ ਵੱਡੀ ਚੀਜ਼ ਹੈ, ਜਿਹੜੀ ਸਾਨੂੰ ਮੋਟੀਵੇਟ ਕਰਦੀ ਹੈ ਕਿ ਇਹਨੂੰ ਹੋਰ ਕਿੱਦਾਂ ਬੈਟਰ ਕਰ ਸਕਦੇ ਹਾਂ। ਤੇ ਅੱਜ ਇਹੀ ਇਨਫੋਰਮ ਕਰਨਾ ਸੀਗਾ ਕਿ ਤੀਹ ਸਾਲ ਹੋ ਗਏ ਐਂਡ ਅਸੀਂ ਅਸੀਂ ਆਪਣੇ ਏਮ ਦੇ ਪਿੱਛੇ ਹੋਰ ਤੇਜ਼ੀ ਨਾਲ ਲੱਗੇ ਹੋਏ ਹਾਂ। ਇਹ ਨਵਾਂ ਇਨਫਰਾਸਟ੍ਰਕਚਰ ਲੋਕਾਂ ਨੂੰ ਹੋਰ ਹੈਲਪ ਕਰੇਗਾ ਤੇ ਪੇਸ਼ੈਂਟ ਕੇਅਰ ਤੇ ਕੰਫਰਟ ਤੇ ਫੋਕਸ ਹੈ।
ਹਾਂ, ਪੂਰੇ ਭਾਰਤ ਦੇ ਵਿੱਚ ਅਲੱਗ-ਅਲੱਗ ਜਗ੍ਹਾ ਦੇ ਉੱਤੇ ਕਈ ਹੋਰ ਵੀ ਸੈਂਟਰ ਨੇ। ਤੁਹਾਡੇ ਸੈਂਟਰ ਦੀ ਗੱਲ ਕੀਤੀ ਜਾਵੇ, ਸਸਤੇ ਦੀ ਗੱਲ ਕੀਤੀ, ਕਿੱਦਾਂ ਸਸਤਾ ਪੈ ਜਾਂਦਾ ਹੈ, ਕਿੰਨਾ ਕੁ ਬੈਨੀਫਿਟ ਹੋ ਜਾਂਦਾ ਹੈ ਜਿਹੜਾ?
ਦੇਖੋ, depending on investigation to investigation, thirty to fifty percent the difference ਪੈ ਜਾਂਦਾ ਹੈ from the general private center point of view. ਹੁਣ ਜੇ ਆਪਾਂ ਟ੍ਰੀਟਮੈਂਟ ਕਹੀਏ ਤਾਂ ਸਿਵਲ ਹਸਪੀਟਲ ਤਾਂ ਫ੍ਰੀ ਟ੍ਰੀਟਮੈਂਟ ਵੀ ਹੁੰਦਾ ਹੈ ਨਾ, ਉਹਨੂੰ ਨਹੀਂ ਅਸੀਂ ਕੰਪੇਅਰ ਕਰ ਸਕਦੇ to a private. We are not a charitable organization, we are self funded ਤੇ ਸਾਨੂੰ, but we are still providing these services because ਸਾਡਾ ਫੋਕਸ ਐਂਡ ਸਾਡਾ ਜਿਹੜਾ ਏਜੰਡਾ ਉਹ ਪੇਸ਼ੈਂਟ ਸੈਂਟਰਿਕ ਹੈ। ਉਹਦੇ ਨਾਲ ਸਾਡਾ ਵਰਕ ਫਲੋ ਜਿਹੜਾ ਹੈਗਾ ਸਾਨੂੰ ਅਲਾਉ ਕਰਦਾ ਕਿ ਅਸੀਂ ਇਹਨਾਂ ਰਿਬੇਟ ਪੇਸ਼ੈਂਟਸ ਨੂੰ ਜਿੰਨਾ ਬੈਨੀਫਿਟ ਹੈ ਪਾਸ ਕਰ ਸਕੀਏ। ਐਟ the same time ਸਾਡੇ ਕੋਲ ਇਹ ਐਡਵਾਂਟੇਜ ਜ਼ਰੂਰ ਹੁੰਦਾ ਕਿ ਅਸੀਂ ਡੇ ਟੂ ਡੇ ਆਪਣੇ ਕੰਮ ਨੂੰ ਬੈਟਰ ਤੇ ਹਾਈ ਗ੍ਰੇਡ ਇਕਵਿਪਮੈਂਟ ਨੂੰ ਪ੍ਰੋਕਿਉਰ ਵੀ ਕਰ ਸਕੀਏ।
ਸਰ ਸਰ ਉਹ ਵੀ ਗੱਲ ਆ ਜਾਂਦੀ ਹੈ, ਜਦੋਂ ਸਸਤੇ ਦੀ ਗੱਲ ਆਉਂਦੀ ਆ, ਥੋੜ੍ਹਾ ਬਹੁਤ ਆਪਾਂ ਕਹਿੰਦੇ ਬੈਨੀਫਿਟ ਦੀ ਵੀ ਗੱਲ ਆਉਂਦੀ, ਉਦੋਂ ਰੇਟਾਂ ਦੀ ਜਿਹੜੀ ਆ ਉਸ ਸਮੇਂ ਇੱਕ ਚੀਜ਼ ਦੇਖਿਆ ਜਾਂਦਾ ਕਿ ਜਿਹੜੀ ਮਸ਼ੀਨਰੀ ਆ, ਜਿਹੜਾ ਤੁਸੀਂ ਮਸ਼ੀਨਰੀ ਇਸਤੇਮਾਲ ਕਰਦੇ ਹੋ ਕਿਤੇ, ਉਹ ਜਿਹੜੀ ਆ ਉਹ ਕਿਸ ਲੈਵਲ ਦੀ ਆ, ਕਿ ਵਰਲਡ ਕਲਾਸ ਲੈਵਲ ਦੀ ਜਿਹੜੀ ਮਸ਼ੀਨਰੀ ਇਸਤੇਮਾਲ?
ਵਰਲਡ ਕਲਾਸ the best ਨਹੀਂ, ਵਰਲਡ ਕਲਾਸ ਦੀ ਗੱਲ ਨਹੀਂ ਅਸੀਂ ਕਰਦੇ। We talk about the best in the world.
ਜੀ
World class the third number, fourth number ਵੀ ਹੁੰਦਾ ਹੈ। No, we are taking the best equipment which are available, ਹੈ ਨਾ। ਸਾਡੇ ਕੋਲ ਜਿਹੜਾ ਐਮ ਆਰ I ਹੈ ਸੀਮਨਸ ਦਾ ਜਰਮਨੀ ਤੋਂ, ਠੀਕ ਹੈ। ਸਾਡਾ ਸੀ ਟੀ ਵੀ ਸੀਮਨਸ ਦਾ ਜਰਮਨੀ, ਐਂਡ ਸਾਡੇ ਜਿਹੜੇ ਅਲਟਰਾਸਾਊਂਡਸ ਨੇ, ਇੱਕ ਸਾਡਾ ਯੂ ਐਸ ਤੋਂ ਹੈ ਜੀ ਈ ਦਾ, ਇੱਕ ਸੈਮਸੰਗ ਦਾ ਹੈ ਸਾਊਥ ਕੋਰੀਆ ਤੋਂ। Then R ਦੇ ਐਕਸਰੇ ਵੀ ਜਿਹੜਾ ਹੈਗਾ ਸਾਡਾ ਨਾਰਮਲ ਐਕਸਰੇ ਨਹੀਂ ਹੈ, it's not a C R A, digital X-ray ਹੈ ਜਿਹਦੇ 'ਚ ਰੇਡੀਏਸ਼ਨ ਵੀ ਘੱਟ ਹੁੰਦੀ ਹੈ, ਇਮੇਜਿੰਗ ਕੁਆਲਿਟੀ ਵੀ ਬੈਟਰ ਹੁੰਦੀ ਹੈ। ਵੀ ਯੂਜ਼ ਮੈਮੋਗ੍ਰਾਫੀ ਆਲਸੋ, ਉਹ ਵੀ ਸਾਡੀ ਜੀ ਈ ਦੀ ਹੈ। ਸੋ ਦਾ ਇਨਫਰਾਸਟ੍ਰਕਚਰ ਵਾਈਜ਼ ਤਾਂ we have tried to procure the best ਤਾਂ ਕਿ ਕੱਲ੍ਹ ਪੇਸ਼ੈਂਟ ਆ ਨਾ ਲੱਗੇ ਕਿ ਯਾਰ ਜੇ ਮੈਂ ਪੈਸੇ ਘੱਟ ਦਿੱਤੇ ਆ ਤਾਂ ਮੈਨੂੰ ਕੋਈ ਫੈਸਿਲਿਟੀ ਤਾਂ ਨਹੀਂ ਘੱਟ ਮਿਲ ਰਹੀ। ਇਹ ਨੋਰਮ ਬ੍ਰੇਕ ਕਰਨਾ ਬਹੁਤ ਜ਼ਰੂਰੀ ਹੈ। ਕੋਈ ਹੋਰ ਸੈਂ ਕੋਈ ਹੋਰ ਜਗ੍ਹਾ ਭਾਵੇਂ ਕੋਈ ਕੁਝ ਵੀ ਲੈ ਲਵੇ, ਪਰ ਸਾਡੇ ਲਈ ਬਹੁਤ ਜ਼ਰੂਰੀ ਹੈ ਕਿ ਕੱਲ੍ਹ ਪੇਸ਼ੈਂਟ ਇਹ ਨਾ ਫੀਲ ਕਰੇ ਕਿ ਮੇਰਾ ਟਰੀਟਮੈਂਟ ਠੀਕ ਨਹੀਂ ਹੋਇਆ, ਮੇਰੇ ਡਾਇਗਨੋਸਟਿਕਸ ਠੀਕ ਨਹੀਂ ਹੋਏ। So we are trying to keep our pace with the best that is available.
ਆਉਣ ਵਾਲੇ ਸਾਲਾਂ ਦੇ ਵਿੱਚ ਹੋਰ ਕਿਹੜੇ ਕਿਹੜੇ ਜਿਹੜੇ ਆ, ਅਗਰ ਗੱਲ ਕੀਤੀ ਜਾਵੇ ਕਿੱਦਾਂ ਦੀ ਹੋਰ ਟੈਕਨੋਲੋਜੀ ਜਿਹੜੀ ਆ ਤੁਸੀਂ ਲੈ ਕੇ ਆਉਣ ਵਾਲੇ ਹੋ, ਕਿਉਂਕਿ ਤੀਹ ਸਾਲ ਦਾ ਇੱਕ ਅਨੁਭਵ ਜਿਹੜਾ ਹੋ ਚੁੱਕਾ ਹੈ, ਤੁਹਾਨੂੰ ਲੱਗ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਆ ਹੋਰ ਵੀ A I ਦੇ ਨਾਲ ਰਿਲੇਟਡ ਕਾਫੀ ਮਸ਼ੀਨਰੀਜ਼ ਆ ਚੁੱਕੀ ਆ?
ਬਿਲਕੁਲ ਠੀਕ ਹੈ ਜੀ, A I ਦਾ ਕੰਮ ਅੱਗੇ ਅੱਗੇ ਵੱਧਦਾ ਜਾਣਾ, ਪਰ ਮੈਂ ਇੱਕ ਚੀਜ਼ ਬੜੀ ਜ਼ਰੂਰੀ ਹੈ ਕਿ ਸਾਡੇ ਜਿਹੜੀ ਸਰਵਿਸ ਹੈ, ਹੈਲਥ ਸਰਵਿਸ, ਮੈਨ ਨੂੰ ਰਿਪਲੇਸ ਨਹੀਂ ਕੀਤਾ ਜਾ ਸਕਦਾ। Doctor you will never replace. ਤੁਸੀਂ ਕਦੇ ਰੋਬੋਟ ਤੋਂ ਜਾ ਕੇ ਟਰੀਟਮੈਂਟ ਨਹੀਂ ਲਿਖਾਓਗੇ। But yes, A I the role diagnostics supportive ਹੋਏਗਾ, ਹੌਲੀ ਹੌਲੀ ਸਪੋਰਟ ਵਧੂਗੀ। ਸਾਨੂੰ ਇਹ ਜ਼ਰੂਰ ਫੈਸਿਲਿਟੀ ਹੋਊਗੀ ਕਿ ਅਸੀਂ ਕੰਮ ਹੋਰ ਫਾਸਟ ਕਰ ਸਕਦੇ ਹਾਂ, ਸਾਡੀ ਐਕੂਰੇਸੀ ਵੱਧ ਜੂਗੀ। ਬਟ ਯੈਸ, ਇਹ ਰਿਪਲੇਸ ਨਹੀਂ ਕਰੂਗੀ, ਇਹ A I help ਕਰੂਗੀ। A I will be supportive and ਇਹਦੇ ਨਾਲ ਵਰਕ ਫਲੋ ਸਟ੍ਰੀਮਲਾਈਨ ਹੋ ਜਾਏਗਾ, ਬੈਟਰ ਹੋ ਜਾਏਗਾ, ਫਾਸਟ ਹੋ ਜਾਏਗਾ। We are taking help already. A I ਅੱਜ ਉਹਨੂੰ ਨਾਂ ਦੇ ਦਿੱਤਾ ਗਿਆ ਬੇਸਿਕਲੀ ਦਾ you call it technology. Technology ਨੇ ਸਾਡੀ ਬ੍ਰਾਂਚ ਤਾਂ ਅੱਜ ਤੋਂ ਵੀਹ ਸਾਲ, ਤੀਹ ਸਾਲ ਪਹਿਲਾਂ ਤੋਂ ਹੀ ਕੰਮ ਕਰਨਾ ਸ਼ੁਰੂ ਕਰਤਾ ਸੀ। ਕਿਤੇ ਤੀਹ ਸਾਲ ਪਹਿਲਾਂ ਸਿਰਫ ਐਕਸ-ਰੇ ਹੁੰਦਾ ਸੀ, ਅਲਟਰਾਸਾਊਂਡ ਕਿਤੇ ਕਿਤੇ ਹੁੰਦਾ ਸੀ। ਫਿਰ ਅਲਟਰਾਸਾਊਂਡ ਹੁਣ ਕਿੰਨਾ ਈਜ਼ੀਲੀ ਅਵੇਲੇਬਲ ਹੋ ਗਏ। ਸੀਟੀ ਮਸ਼ੀਨਸ ਪਹਿਲਾਂ ਇੱਕ ਦੋ ਹੁੰਦੀਆਂ ਸੀ, ਹੁਣ ਕਿਤੇ ਤੁਹਾਨੂੰ ਦਿਸ ਜਾਂਦੀਆਂ ਕਿੰਨੀਆਂ ਸੀਟੀ ਲੱਗ ਗਏ।
Then M R I, ਕਿ ਮਤਲਬ ਟੈਕਨੋਲੋਜੀ ਹੈਜ਼ ਆਲਵੇਜ਼ ਗਰੋਨ। ਹੁਣ A I the role ਵੀ ਇਹਦੇ ਵਿੱਚ ਵੱਧਦਾ ਜਾ ਰਿਹਾ। So in our branch technology has a very big role ਤੇ ਉਸ ਕਨਸਟੈਂਟਲੀ ਉਹਨੇ ਰੋਲ ਪਲੇ ਕੀਤਾ ਹੈ and it will continue to do that and we will keep our pace with it.
ਅੱਛਾ, ਟੈਕਨੋਲੋਜੀ ਵਧਣ ਨਾਲ ਰੇਟ ਜਿਹੜੇ ਨੇ ਘਟਣਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਲੱਗ ਰਿਹਾ ਕਿ ਰੇਟ ਹੋਰ ਵੀ ਵੱਧ ਸਕਦੇ ਨੇ? ਕਿਉਂਕਿ ਆਮ ਤੌਰ ਤੇ ਜਦੋਂ ਆਪਾਂ ਸਿਟੀ ਸਕੈਨ ਦੀ ਗੱਲ ਕੀਤੀ ਜਾਂਦੀ ਆ ਜਾਂ ਅਲੱਗ ਤਰ੍ਹਾਂ ਦਾ ਕਿਸੇ ਵੀ ਮੈਡੀਕਲ ਫੈਕਟਰ ਦੇ ਵਿੱਚ ਜਾਂਦੇ ਆ, ਤੇ ਉਸ ਸਮੇਂ ਇਹ ਦੇਖਦੇ ਆ ਕਿ ਕਾਫੀ ਚੀਜ਼ਾਂ ਜਿਹੜੀਆਂ ਮਹਿੰਗੀਆਂ ਹੁੰਦੀਆਂ ਨੇ, ਲੋਕ ਪਰੇਸ਼ਾਨ ਹੁੰਦੇ ਨੇ।
ਦੇਖੋ, ਟੈਕਨੋਲੋਜੀ ਜਿਹੜੀ ਹੈ ਵਿਦ ਟਾਈਮ ਸਸਤੀ ਹੁੰਦੀ ਹੈ, ਸੇਮ ਟੈਕਨੋਲੋਜੀ, ਬਟ ਜੇ ਤੁਸੀਂ at the same time latest ਤੇ ਹਾਈ ਐਂਡ ਲੈਣੀ ਹੈ, ਉਹ ਮਹਿੰਗੀ ਪੜਦੀ ਹੈ। ਬਟ ਇਹ ਜ਼ਰੂਰੀ ਨਹੀਂ ਹੈ ਕਿ ਜੇ ਤੁਸੀਂ ਲੇਟੈਸਟ ਟੈਕਨੋਲੋਜੀ ਲੈ ਲਈ, ਉਹਦਾ ਸਾਰਾ ਬਰਡਨ ਪੇਸ਼ੈਂਟ ਤੇ ਚਲਿਆ ਜਾਵੇ। ਤੁਸੀਂ ਆਪਣੇ ਵਰਕ ਫਲੋ ਨੂੰ ਸਟ੍ਰੀਮਲਾਈਨ ਕਰੋ, ਆਪਣੀ ਮੈਨ ਪਾਵਰ ਸਟ੍ਰੀਮਲਾਈਨ ਕਰੋ, serve the more number of people ਨੂੰ ਸਰਵ ਕਰੋ ਤੇ ਤੁਸੀਂ same services at affordable prices available ਕਰਾ ਸਕਦੇ ਹੋ। Best services can be provided at affordable rates, that is the agenda. ਇਹ ਹੋ ਸਕਦਾ ਹੈ, ਯੈਸ, ਵਿਦ ਟਾਈਮ ਥੋੜਾ ਥੋੜਾ ਰੇਟ ਤਾਂ ਹਰ ਚੀਜ਼ ਦਾ ਵੱਧਦਾ ਹੈ, ਪਰ ਇੰਨਾ ਨਹੀਂ ਵਧੂਗਾ ਕਿ ਪੇਸ਼ੈਂਟ ਤੇ ਬਰਡਨ ਆਵੇ।
ਮੈਡੀਕਲ ਲਾਈਨ ਕਾਫੀ ਮਹਿੰਗੀ ਹੈ, ਕੀ ਅਪੀਲ ਕਰਨਾ ਚਾਹੋਗੇ ਜਿਹੜੇ ਬਾਕੀ ਵੀ ਡਾਕਟਰ ਹੈ ਜਾਂ ਬਾਕੀ ਜਗ੍ਹਾ ਦੇ ਉੱਤੇ ਜਿਹਨੇ ਹਸਪੀਟਲ ਹੈ, ਕਿਉਂਕਿ ਲਗਾਤਾਰ ਮਹਿੰਗੀ ਹੁੰਦੀ ਜਾ ਰਹੀ ਹੈ, ਆਮ ਬੰਦੇ ਦੇ ਜਿਹੜਾ ਹੱਥੋਂ ਨਿਕਲਦਾ ਜਾ ਰਿਹਾ ਹੈ?
ਇਹਦੇ 'ਚ ਨਾ ਦੋਵੇਂ ਪੱਖਾਂ ਦਾ ਰੋਲ ਹੈਗਾ, ਹੈਲਥ ਫੈਸਿਲਿਟੀਜ਼ ਦਾ ਵੀ ਤੇ ਪੇਸ਼ੈਂਟਸ ਦਾ ਵੀ। ਜਿਹੜੇ ਪੇਸ਼ੈਂਟ ਅਫੋਰਡ ਕਰ ਸਕਦੇ ਆ, ਅੱਜ ਮੇਰੀ ਅਪੀਲ ਇਹ ਹੋਏਗੀ, ਚਾਹੇ ਤੁਸੀਂ ਆਯੁਸ਼ਮਾਨ ਭਾਰਤ 'ਚ ਕਵਰ ਹੁੰਦੇ ਹੋ, ਚਾਹੇ ਕਿਸੇ ਹੋਰ ਇੰਸ਼ੋਰੈਂਸ, ਹਰ ਬੰਦੇ ਨੂੰ over the course of time ਕਿਸੇ ਨਾ ਕਿਸੇ ਇੰਸ਼ੋਰੈਂਸ ਪਾਲਿਸੀ ਨੂੰ ਫੋਲੋ ਕਰਨਾ ਚਾਹੀਦਾ। ਇਹ ਉਹਨਾਂ ਨੂੰ ਹੈਲਪ ਕਰੇਗੀ। ਕੱਲ੍ਹ ਇੱਦਾਂ ਨਾ ਹੋਵੇ ਕਿ ਇੱਕਦਮ ਹੀ ਕੋਈ ਵੱਡੀ ਬਿਮਾਰੀ ਆ ਜਾਵੇ ਤੇ ਸਾਡੇ ਕੋਲੇ ਟਰੀਟਮੈਂਟ ਕਰਾਉਣ ਦਾ ਹੀ ਫੈਸਿਲਿਟੀ ਨਾ ਹੋ। ਦੂਜਾ, ਜਿਹੜੀ ਹੈਲਥ ਕੇਅਰ ਫੈਸਿਲਿਟੀਜ਼ ਆ, ਉਹਨਾਂ ਦੀ ਬਹੁਤ ਵੱਡੀ ਰਿਸਪੌਂਸਿਬਿਲਿਟੀ ਹੈ, ਉਹਨਾਂ ਦਾ ਰੋਲ ਹੈ ਕਿ ਜਿੰਨਾ ਕੁ ਰਿਕੁਆਇਰਡ ਹੈ ਓਨਾ ਪੇਸ਼ੈਂਟ ਦਾ ਟਰੀਟਮੈਂਟ ਕੀਤਾ ਜਾਵੇ, ਜਿੰਨਾ ਹੋ ਸਕੇ ਪੇਸ਼ੈਂਟ ਸੈਂਟਰਿਕ ਸਾਨੂੰ ਹੋਣਾ ਚਾਹੀਦਾ। We have to focus on the benefit of the patient. Over the course of time ਜਿਹੜੀ ਵੀ ਪੇਸ਼ੈਂਟ ਸੈਂਟਰਿਕ ਅਪਰੋਚ ਹੈ, ਉਹੀ ਲਾਸਟ ਕਰਦੀ ਹੈ। If if I would want to tell everybody, I would just say ਕਿ ਜਿਹੜੀ ਵੀ ਚੀਜ਼ ਸਾਡੇ ਪੇਸ਼ੈਂਟਸ ਦਾ ਬੈਨੀਫਿਟ ਕਰੇ, ਸਾਨੂੰ ਉਹਨੂੰ ਪਰਸੂ ਕਰਨਾ ਚਾਹੀਦਾ। ਜਿਹੜੀ ਪ੍ਰੈਕਟਿਸਿਸ ਓਵਰ ਦਾ ਕੋਰਸ ਸਾਡੇ ਪੇਸ਼ੈਂਟਸ ਨੂੰ ਡੈਮੇਜ ਕਰਦੀਆਂ ਨੇ ਜਾਂ there are there are you know there are a lot of things ਜਿਹੜੇ ਅਸੀਂ ਪੇਸ਼ੈਂਟ ਨੂੰ ਚੀਪਰ ਪ੍ਰੋਵਾਈਡ ਕਰਾ ਸਕਦੇ ਹਾਂ, ਸਾਨੂੰ ਜ਼ਰੂਰ ਕੋਸ਼ਿਸ਼ ਕਰਨੀ ਚਾਹੀਦੀ ਹੈ ਜਿੰਨਾ ਹੋ ਸਕੇ।
ਪਿਛਲੇ ਤੀਹ ਸਾਲਾਂ ਦੇ ਵਿੱਚ ਕੁਝ ਅਜਿਹੇ ਵੀ ਪੇਸ਼ੈਂਟ ਆਏ ਹੋਣਗੇ ਜਿਨ੍ਹਾਂ ਕੋਲ ਇੰਨੇ ਪੈਸੇ ਵੀ ਨਹੀਂ ਹੁੰਦੇ ਹੋਗੇ, ਆਮ ਜਿਹੇ ਆ ਹਮਾਤੜ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹਨਾਂ ਲਈ ਕਦੇ ਅਜਿਹਾ ਵੀ ਤੁਹਾਡੇ ਕੋਲ ਕੇਸ ਆਇਆ ਕਿ ਜਿਹਦੀ ਤੁਸੀਂ ਜਿਹੜੀ ਆ ਫੁੱਲ ਮਦਦ ਕੀਤੀ?
ਇਹ ਤਾਂ ਡੇ ਟੂ ਡੇ ਬੇਸਿਸ ਤੇ ਕਰਨੀ ਪੈਂਦੀ ਹੈ। ਹਿਊਮਨ ਟੱਚ ਤਾਂ ਅਸੀਂ ਕਿਸੇ ਵੀ ਕੰਮ 'ਚ ਨਹੀਂ ਛੱਡ ਸਕਦੇ, ਹੈ ਨਾ? ਚਾਹੇ ਤੁਸੀਂ ਮੈਡੀਕਲ ਬ੍ਰਾਂਚ ਹੈ, ਚਾਹੇ ਤੁਸੀਂ ਇੰਡਸਟਰੀਲਿਸਟ ਹੋ, ਚਾਹੇ ਕੁਝ ਵੀ ਹੈ। This is this is charity. ਇਹ ਸਾਨੂੰ ਇਹ ਜ਼ਰੂਰੀ ਨਹੀਂ ਹੈ ਕਿ ਮੈਂ ਡਾਕਟਰ ਹੋ ਕੇ ਚੈਰਿਟੀ ਕਰ ਸਕਦਾ। ਤੁਸੀਂ ਕਿਸੇ ਵੀ ਫੀਲਡ ਆਫ ਲਾਈਫ 'ਚ ਬਿਲੋਂਗ ਕਰਦੇ ਹੋ, you can always help the poor and we do that. ਇਹ ਤਾਂ ਸਾਰਿਆਂ ਨੂੰ ਅਪੀਲ ਹੈ ਕਿ ਜਿੱਥੇ ਸਾਨੂੰ ਇਦਾਂ ਦਾ ਬੰਦਾ ਮਿਲਦਾ ਜਿਹਦੀ ਜਿਹਦੇ ਕੋਲ ਪੋਸੀਬਿਲਿਟੀ ਨਹੀਂ ਹੈ ਕਿ ਉਹ ਆਪਣਾ ਬੇਸਿਕ ਟਰੀਟਮੈਂਟ ਵੀ ਕਰਾ ਸਕੇ, we all should come forward. ਜੇ ਸਾਨੂੰ ਪਰਮਾਤਮਾ ਨੇ ਦਿੱਤਾ ਤਾਂ ਥੋੜ੍ਹਾ ਬਹੁਤ ਸ਼ੇਅਰ ਕਰਨ 'ਚ ਕੋਈ ਹਰਜ।